ਨਾਲੇ ਫਿਰ ਹੈਗਾ ਜੱਗੀ ਉਰੇ।
ਇਹ ਸਾਰੇ
ਆਰੇ ਬਸ ਆਰੇ।
ਸਿੱਧੂ ਮੂਸੇਵਾਲੇ ਦੀ ਯਾਦ ਵਿੱਚ
ਪਾ ਲਓ ਇਹਦੇ ਚ, ਟਰੇ ਚ।
ਠੰਡੇ ਪਾਣੀ ਦੀਆਂ ਛਬੀਲਾਂ ਤਿਆਰ ਹੋ ਰਹੀਆਂ ਨੇ ਜੀ। ਇਹ ਬੱਚਿਆਂ ਵੱਲੋਂ।
ਬਾਕੀ ਤੇ ਬੰਦ ਕਰ ਦੇ।
ਪਿੰਡ ਕੁਲਾਰਾਂ ਵਿੱਚ ਛੋਟੇ ਛੋਟੇ ਬੱਚਿਆਂ ਵੱਲੋਂ ਪੈਸੇ ਇਕੱਠੇ ਕਰਕੇ ਠੰਡੇ ਪਾਣੀ ਦੀਆਂ ਛਬੀਲਾਂ ਲਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਲਓ। ਆਹ ਬੱਚਿਆਂ ਵੱਲੋਂ ਸਾਰੇ ਪਿੰਡ ਵਿੱਚੋਂ ਪੈਸੇ ਇਕੱਠੇ ਕਰੇ ਗਏ ਤੇ ਪਾਣੀ ਦੀਆਂ ਛਬੀਲਾਂ ਪਿਲਾਉਣਗੇ। ਅੱਜ ਗਰਮੀ ਬਹੁਤ ਜ਼ਿਆਦਾ ਹੈ।
ਆ ਲਿਆ ਬਾਈ, ਇੱਧਰ ਆ। ਇੱਕ ਬੈਂਚ ਹੋਰ ਤਾਂ।
ਉਹ ਉੱਧਰ ਪਏ ਨੇ ਜੀ।
ਮਿਰਚ ਤਾਂ ਬਹੁਤ ਵਧੀਆ।
ਆ ਗਏ ਬਸ। ਪੂਰੇ ਪਾਈ ਚਲੋ, ਚੱਕ ਲੈ ਲਓ, ਚੱਕ।
ਪਤਾ ਨਹੀਂ, ਉਹ ਤਿੰਨ ਚਾਰ ਗੱਡੀਆਂ।
ਪਲਾਈ ਚਲੋ, ਪਲਾਈ ਚਲੋ, ਉਧਰੋਂ ਉਧਰ ਭਰ ਕੇ ਲੈ ਜਾਓ ਟਰੇ ਇੱਕ। ਠੰਡਾ ਜਲ ਛਕ ਕੇ ਜਾਈ।
ਮਾੜਾ ਗਲਾਸ ਫੜ ਲਿਆ ਗਲਾਸ।
ਕੋਲ ਹੈ।